ਤਰਸੇਮ ਸਿੰਘ ਭੰਗੂ ਦੇ ਕਹਾਣੀ ਸੰਗ੍ਰਹਿ ਥੰਮੀਆਂ ਵਿਚਲੀ ਕਹਾਣੀ ਵਾਪਸੀ। ਸ਼ਰਮਾ ਜੀ ਤੇ ਸਰਦਾਰ ਭੰਵਰੇ ਦੇ ਘਰ ਬੇਸ਼ੱਕ ਇੱਕ ਦੂਜੇ ਤੋਂ ਹਟਵੇਂ ਹਨ, ਪਰ ਰੋਜ਼ਾਨਾ ਸਵੇਰ ਦੀ ਸੈਰ ਇਕੱਠੇ ਕਰਨ ਕਰਕੇ ਦੋਵੇਂ ਇੱਕ ਦੂਜੇ ਦੇ ਦਿਲ ਦੇ ਬਹੁਤ ਕਰੀਬ ਹੋ ਗਏ ਹਨ। ਸ਼ਰਮਾ ਜੀ ਸੇਵਾ ਮੁਕਤ ਮੁਲਾਜ਼ਮ ਤੇ ਭੰਵਰਾ ਜੀ ਕੱਪੜੇ ਦੇ ਕਾਰੋਬਾਰੀ ਹਨ। ਸ਼ਹਿਰ ਵਿੱਚ ਕੱਪੜੇ ਦਾ ਵਧੀਆ ਸ਼ੋਰੂਮ ਹੈ। ਐਵੇਂ ਸਬੱਬ ਨਾਲ ਹੀ ਇੱਕ ਵਾਰ ਸ਼ਰਮਾ ਜੀ ਕੱਪੜਾ ਖਰੀਦਣ ਗਏ। ਭੰਵਰਾ ਜੀ ਦੀ ਬੋਲਚਾਲ ਤੋਂ ਬਹੁਤ ਮੁਤਾਸਰ ਹੋਏ। ਭੰਵਰਾ ਜੀ ਬਹੁਤ ਹੀ ਦਿਲਦਾਰ ਇਨਸਾਨ ਲੱਗੇ ਸਨ। ਜਾਣ ਪਛਾਣ ਵਧਣਾ ਕੁਦਰਤੀ ਸੀ। ਇਹੀ ਜਾਣ ਪਛਾਣ ਸਥਾਨਕ ਪਾਰਕ ਵਿੱਚ ਰੋਜ਼ਾਨਾ ਸੈਰ ਕਰਦਿਆਂ ਪੱਕੀ ਦੋਸਤੀ ਵਿੱਚ ਬਦਲ ਗਈ। ਸ਼ਰਮਾ ਜੀ ਭੰਵਰਾ ਸਰਦਾਰ ਦੇ ਪੱਕੇ ਗਾਹਕ ਵੀ ਬਣ ਗਏ ਸਨ। ਕੱਪੜਾ ਖਰੀਦਣ ਦੇ ਤਜਰਬੇ ਅਨੁਸਾਰ ਸ਼ਰਮਾ ਜੀ ਆਖਦੇ ਸਨ ਕਿ ਭੰਵਰਾ ਜੀ ਉਹਨਾਂ ਨੂੰ ਕੱਪੜਾ ਵਾਜਬ ਕੀਮਤਾਂ ਤੇ ਹੀ ਦਿੰਦੇ ਹਨ, ਵਪਾਰ ਨਹੀਂ ਕਰਦੇ। ਇੱਕ ਦਿਨ ਸਵੇਰੇ ਸਵੇਰੇ ਸੈਰ ਦੇ ਮੌਕੇ ਸ਼ਰਮਾ ਜੀ ਨੂੰ ਮਿਲਦਿਆਂ ਭੰਵਰਾ ਜੀ ਨੇ ਕਿਹਾ, "ਓਏ ਸ਼ਰਮਾ ਜੀ, ਕੀ ਗੱਲ, ਅੱਜ ਰਾਤ ਸੁੱਤੇ ਨਹੀਂ? ਥੱਕੇ ਥੱਕੇ ਜਿਹੇ ਲੱਗ ਰਹੇ ਹੋ।" "ਉਹ ਭੰਵਰਾ ਸਾਹਿਬ, ਤੁਹਾਨੂੰ ਦੁਕਾਨਦਾਰ ਨਾ ਹੋ ਕੇ ਮਨੋਵਿਗਿਆਨਕ ਹੋਣਾ ਚਾਹੀਦਾ ਸੀ। ਤੁਹਾਨੂੰ ਕਿਵੇਂ ਪਤਾ ਲੱਗਾ?" ਸ਼ਰਮਾ ਜੀ ਆਪਣੇ ਚਿਹਰੇ ਦੇ ਹਾਵ ਭਾਵ ਲੁਕਾਉਣ ਦੀ ਨਕਾਬ ਕੋਸ਼ਿਸ਼ ਕਰਦਿਆਂ ਹੱਥ ਮਿਲਾ ਕੇ ਸੈਰ ਵਾਲੇ ਟਰੈਕ ਤੇ ਹੌਲੀ-ਹੌਲੀ ਇੰਜ ਤੁਰਨ ਲੱਗੇ ਜਿਵੇਂ ਠੀਕ ਹੀ ਥੱਕੇ ਥੱਕੇ ਹੋਣ। "ਓ ਸ਼ਰਮਾ ਸਾਹਿਬ, ਸਾਰਾ ਦਿਨ ਲੋਕਾਂ ਦੇ ਚਿਹਰੇ ਹੀ ਪੜ੍ਹੀਦੇ ਆ। ਦੁਕਾਨ ਤੇ ਚੜ੍ਹਦੇ ਗਾਹਕ ਦਾ ਚਿਹਰਾ ਵੇਖ ਕੇ ਹੀ ਪਤਾ ਲੱਗ ਜਾਂਦਾ ਕਿ ਇਹ ਕੁਝ ਖਰੀਦੇਗਾ ਜਾਂ ਨਹੀਂ। ਤੁਸੀਂ ਤਾਂ ਨਿੱਤ ਮਿਲਦੇ ਹੋ।" ਭੰਵਰਾ ਜੀ ਨੇ ਆਪਣੇ ਮਿੱਤਰ ਵੱਲੋਂ ਹੁਣੇ-ਹੁਣੇ ਮਿਲੀ ਆਪਣੀ ਮਨੋਵਿਗਿਆਨਕ ਦੀ ਡਿਗਰੀ ਤੇ ਮੋਹਰ ਲਾਉਂਦਿਆਂ ਕਿਹਾ। ਵੈਸੇ ਵੀ ਭੰਵਰਾ ਜੀ ਨੇ ਕਾਲਜ ਦੀ ਪੜ੍ਹਾਈ ਦੌਰਾਨ ਮਨੋਵਿਗਿਆਨ ਦਾ ਵਿਸ਼ਾ ਪੜ੍ਹਿਆ ਹੋਇਆ ਸੀ। ਆਖਰ ਪੁੱਤਰ ਮੂਲਿਆ ਤੂੰ ਹੱਟੀ ਬਹਿਣਾ ਦੇ ਕਹਿਣ ਅਨੁਸਾਰ ਕਾਲਜੋਂ ਹਟ ਕੇ ਭੰਵਰੇ ਨੇ ਪਿਤਾ ਪੁਰਖੀ ਦੁਕਾਨਦਾਰੀ ਸੰਭਾਲ ਲਈ ਸੀ। ਪਿਤਾ ਵੱਲੋਂ ਮਿਲਿਆ ਦੁਕਾਨਦਾਰੀ ਦਾ ਗੁਰ ਮਿੱਠੀ ਬੋਲਬਾਣੀ ਕਾਰੋਬਾਰ ਵਿੱਚ ਸਹਾਈ ਵੀ ਹੋਇਆ ਸੀ। ਸ਼ਰਮਾ ਜੀ ਦੀ ਮਨੋਸਥਿਤੀ ਭਾਂਪਦਿਆਂ ਭੰਵਰਾ ਜੀ ਟਰੈਕ ਤੋਂ ਹਟ ਕੇ ਇੱਕ ਨਿਵੇਕਲੇ ਬੈਂਚ ਤੇ ਜਾ ਬੈਠੇ। "ਹੁਣ ਦੱਸੋ, ਕੀ ਪਰੇਸ਼ਾਨੀ ਹੈ?" ਭੰਵਰਾ ਜੀ ਨੇ ਲੰਮਾ ਸਾਹ ਖਿੱਚ ਕੇ ਛੱਡਦਿਆਂ ਕਿਹਾ। "ਭੰਵਰਾ ਜੀ, ਮੈਂ ਤੁਹਾਨੂੰ ਆਪਣਾ ਦੋਸਤ ਨਹੀਂ, ਭਰਾ ਸਮਝਦਾ।" ਆਖਦਿਆਂ ਸ਼ਰਮਾ ਜੀ ਭਾਵੁਕ ਹੋ ਗਏ ਤੇ ਉਹਨਾਂ ਦੀਆਂ ਡੂੰਘੀਆਂ ਅੱਖਾਂ ਵਿੱਚ ਪਾਣੀ ਤੈਰਨ ਲੱਗਾ। "ਜੇ ਭਰਾ ਸਮਝਦੇ ਹੋ ਤਾਂ ਖੁੱਲ੍ਹ ਕੇ ਦੱਸੋ। ਕੋਈ ਵੀ ਅਜਿਹਾ ਮਸਲਾ ਨਹੀਂ ਜਿਸ ਦਾ ਕੋਈ ਹੱਲ ਨਾ ਕੀਤਾ ਜਾ ਸਕੇ।" ਭੰਵਰੇ ਨੇ ਸ਼ਰਮਾ ਜੀ ਦਾ ਹੱਥ ਆਪਣੇ ਹੱਥ ਵਿੱਚ ਘੁੱਟਦਿਆਂ ਕਿਹਾ, "ਭੰਵਰਾ ਜੀ, ਤੁਸੀਂ ਆਪ ਹੀ ਦੱਸੋ ਕਿ ਜਿਹੜਾ ਸਮਾਜਿਕ ਕਾਰਕੁਨ ਆਏ ਦਿਨ ਨਸ਼ਿਆਂ ਪ੍ਰਤੀ ਜਾਗਰੂਕਤਾ ਸੈਮੀਨਾਰਾਂ ਨੂੰ ਸੰਬੋਧਨ ਕਰਦਾ ਹੋਵੇ, ਉਸ ਦਾ ਹੀ ਕੋਈ ਧੀ ਪੁੱਤਰ ਜੇ ਕਿਸੇ ਨਸ਼ੇ ਜਾਂ ਡਰੱਗ ਦਾ ਆਦੀ ਹੋ ਜਾਵੇ ਤਾਂ ਉਸ ਮਾਂ-ਬਾਪ ਦੀ ਹਾਲਤ ਕੀ ਹੋਵੇਗੀ?" ਸ਼ਰਮਾ ਜੀ ਸੰਭਲ ਚੁੱਕੇ ਸਨ।
ਭੰਵਰਾ ਜੀ ਨੂੰ ਪਤਾ ਸੀ ਕਿ ਸ਼ਰਮਾ ਜੀ ਦਾ ਬੇਟਾ ਰਜੇਸ਼ ਉੱਚ ਵਿੱਦਿਆ ਪ੍ਰਾਪਤ ਕਰਕੇ ਕਿਸੇ ਦਵਾਈਆਂ ਵਾਲੀ ਕੰਪਨੀ ਵਿੱਚ ਸੇਲਜ਼ ਮੈਨੇਜਰ ਹੈ ਤੇ ਚੰਗਾ ਪੈਕੇਜ ਲੈ ਰਿਹਾ। ਵੱਡੀ ਬੇਟੀ ਆਪਣੇ ਘਰ ਖੁਸ਼ ਹੈ। ਸ਼ਰਮਾ ਜੀ ਵੱਲੋਂ ਡਰੱਗ ਸੰਬੰਧੀ ਗੱਲ ਕਰਨੀ ਗੰਭੀਰ ਵਿਸ਼ਾ ਸੀ। ਭੰਵਰਾ ਜੀ ਸ਼ਰਮਾ ਜੀ ਦੇ ਇਸ ਗੱਲੋਂ ਵੀ ਕਾਇਲ ਹੋ ਗਏ ਕਿ ਅਜਿਹੀ ਗੱਲ ਦੀ ਤਾਂ ਲੋਕ ਭਾਫ ਤੱਕ ਨਹੀਂ ਕੱਢਦੇ ਤੇ ਨਾ ਹੀ ਆਪਣੇ ਬੱਚੇ ਤੇ ਕਿਸੇ ਵੱਲੋਂ ਲਾਇਆ ਅਜਿਹਾ ਇਲਜ਼ਾਮ ਬਰਦਾਸ਼ਤ ਕਰਦੇ ਹਨ। ਤੁਹਾਨੂੰ ਕਦੋਂ ਪਤਾ ਲੱਗਾ? ਭੰਵਰਾ ਜੀ ਦਾ ਸਵਾਲ ਸੀ। ਦਰਅਸਲ ਮਾਵਾਂ ਬੱਚੇ ਦਾ ਮੂੰਹ ਵੇਖ ਕੇ ਹੀ ਬੱਚੇ ਦੀ ਦੁੱਖ ਤਕਲੀਫ ਦਾ ਅੰਦਾਜ਼ਾ ਲਾ ਲੈਂਦੀਆਂ। ਜਵਾਨ ਹੋਏ ਬੱਚੇ ਸਮਝਦੇ ਆ ਕਿ ਜੋ ਕੁਝ ਉਹ ਕਰਦੇ ਆ, ਉਹਨਾਂ ਦੀ ਕਿਸੇ ਗੱਲ ਦਾ ਵੀ ਮਾਂ ਪਿਓ ਨੂੰ ਪਤਾ ਨਹੀਂ ਲੱਗਦਾ। ਮੈਂ ਵੀ ਕਈ ਦਿਨਾਂ ਤੋਂ ਰਜੇਸ਼ ਦੇ ਵਿਹਾਰ ਵਿੱਚ ਤਬਦੀਲੀ ਮਹਿਸੂਸ ਕਰ ਰਿਹਾ ਸਾਂ। ਫਿਰ ਇਹ ਵੀ ਸੋਚਦਾ ਕਿ ਸਾਰੇ ਦਿਨ ਦੀ ਥਕਾਵਟ ਬੰਦੇ ਨੂੰ ਉਂਝ ਹੀ ਨਿਢਾਲ ਕਰ ਦਿੰਦੀ ਹੈ। ਮੈਨੂੰ ਭੋਲੇ ਭਾਲੇ ਪੁੱਤਰ ਨੂੰ ਸਾਡੇ ਲਈ ਭੱਜ ਦੌੜ ਕਰਦੇ ਨੂੰ ਵੇਖ ਤਰਸ ਜਿਹਾ ਆਉਂਦਾ, ਪਰ ਇਹ ਉਮੀਦ ਮੈਨੂੰ ਬਿਲਕੁਲ ਹੀ ਨਹੀਂ ਸੀ ਕਿ ਉਹ ਡਰੱਗ ਲੈਣ ਲੱਗ ਪਿਆ। ਇਹ ਤਾਂ ਇੱਕ ਦਿਨ ਰਜੇਸ਼ ਦੀ ਮਾਂ ਨੇ ਉਸਦੇ ਡਿਊਟੀ ਜਾਣ ਮਗਰੋਂ ਕਮਰੇ ਦੀ ਸਫਾਈ ਕਰਦਿਆਂ ਉਸਦੇ ਕਮਰੇ 'ਚੋਂ ਮਿਲੀਆਂ ਕੁਝ ਇਤਰਾਜ਼ਯੋਗ ਦਵਾਈਆਂ ਦੀਆਂ ਖਾਲੀ ਸ਼ੀਸ਼ੀਆਂ ਤੇ ਗੋਲੀਆਂ ਦੇ ਖਾਲੀ ਪੱਤੇ ਮੈਨੂੰ ਵਿਖਾਏ, ਜੋ ਸ਼ਾਇਦ ਉਹ ਵੱਧ ਨਸ਼ਾ ਲੈਣ ਕਰਕੇ ਲੇਟ ਉੱਠਣ ਕਰਕੇ ਸੰਭਾਲਣੇ ਭੁੱਲ ਗਿਆ ਹੋਵੇਗਾ। ਮੇਰੇ ਵੱਲੋਂ ਦੱਸਣ ਤੋਂ ਬਾਅਦ ਰਜੇਸ਼ ਦੀ ਮਾਂ ਤਾਂ ਮੈਨੂੰ ਕਹਿ ਰਹੀ ਸੀ ਕਿ ਮੁੰਡਾ ਹੱਥਾਂ ਵਿੱਚੋਂ ਨਿਕਲ ਜਾਵੇ ਤਾਂ ਇਸ ਤੋਂ ਪਹਿਲਾਂ ਉਸਦਾ ਵਿਆਹ ਕਰ ਦਈਏ। ਹੁਣ ਤਾਂ ਉਹਦੇ ਸਹੁਰੇ ਵੀ ਜ਼ੋਰ ਪਾਉਂਦੇ ਪਏ ਨੇ, ਆਪੇ ਆ ਕੇ ਸੁਧਾਰ ਲਵੇਗੀ, ਪਰ ਮੈਂ ਪਰਾਈ ਧੀ ਦੀ ਜ਼ਿੰਦਗੀ ਬਰਬਾਦ ਕਰਨ ਦੇ ਹੱਕ ਵਿੱਚ ਨਹੀਂ। ਸ਼ਰਮਾ ਜੀ ਦੇ ਚਿਹਰੇ ਤੇ ਚਿੰਤਾ ਦੀਆਂ ਲਕੀਰਾਂ ਸਾਫ਼ ਝਲਕ ਰਹੀਆਂ ਸਨ। ਉਹ ਕਚੀਚੀਆਂ ਲੈਂਦਿਆਂ ਫਿਰ ਬੋਲੇ, ਮੇਰਾ ਤਾਂ ਜੀ ਕਰਦਾ ਸ਼ਾਮ ਨੂੰ ਘਰ ਆਏ ਦੀਆਂ ਸੋਟੇ ਨਾਲ ਖੁੱਚਾਂ ਭੰਨ ਦਿਆਂ। ਹਾਲੇ ਉਹਦੇ ਜੋਗਾ ਤਾਂ ਮੈਂ ਹੈਗਾ ਹੀ ਹਾਂ। ਸ਼ਰਮਾ ਜੀ ਦੇ ਚਿਹਰੇ ਤੋਂ ਲੱਗਦਾ ਸੀ ਕਿ ਉਹ ਜੋ ਕੁਝ ਕਹਿ ਰਹੇ ਹਨ ਕਰ ਵੀ ਸਕਦੇ ਹਨ। ਉਹ ਨਹੀਂ ਸ਼ਰਮਾ ਜੀ, ਤੁਸੀਂ ਮੈਨੂੰ ਆਪਣਾ ਭਰਾ ਕਿਹਾ ਨਾ, ਤੁਹਾਡੀ ਸਮੱਸਿਆ ਹੁਣ ਮੇਰੀ ਵੀ ਹੈ। ਅਸੀਂ ਮਿਲ ਕੇ ਕੋਈ ਹੱਲ ਕੱਢਾਂਗੇ। ਪਹਿਲੀ ਗੱਲ ਇਹ ਹੈ ਕਿ ਇਸ ਮਾਮਲੇ ਵਿੱਚ ਕਿਸੇ ਹੋਰ ਨਾਲ ਗੱਲ ਨਹੀਂ ਕਰਨੀ। ਜਦੋਂ ਬੱਚੇ ਨੂੰ ਬਾਪ ਦੀ ਜੁੱਤੀ ਮੇਚ ਆ ਜਾਵੇ ਨਾ, ਤਾਂ ਬੱਚੇ ਨੂੰ ਘੂਰਨਾ ਬਿਲਕੁਲ ਨਹੀਂ ਚਾਹੀਦਾ। ਕਿਸੇ ਗੱਲ ਤੋਂ ਲੱਜਤ ਵੀ ਨਹੀਂ ਕਰਨਾ ਚਾਹੀਦਾ। ਇਹ ਉਮਰ ਸਮਝਾਇਆਂ ਵੀ ਘੱਟ ਹੀ ਸਮਝਦੀ ਹੈ। ਹਾਂ, ਨਸ਼ੇ ਵੱਲ ਦਿਲ ਦੇ ਕਮਜ਼ੋਰ ਬੱਚੇ ਹੀ ਝੁਕਦੇ ਆ। ਉਹ ਉਨੀ ਦੇਰ ਨਸ਼ਾ ਛੱਡ ਵੀ ਨਹੀਂ ਸਕਦੇ ਜਿੰਨੀ ਦੇਰ ਉਹਨਾਂ ਨੂੰ ਸਮਝ ਨਾ ਪੈ ਜਾਵੇ ਕਿ ਨਸ਼ਾ ਛੱਡਣ ਵਾਲੇ ਨੂੰ ਸਰੀਰਕ ਤਕਲੀਫ ਜ਼ਰੂਰ ਹੁੰਦੀ ਹੈ, ਪਰ ਮੌਤ ਨਹੀਂ। ਜਿੰਨਾ ਚਿਰ ਬੰਦਾ ਖੁਦ ਨਾ ਸਮਝੇ, ਉਨੀ ਦੇਰ ਕਿਸੇ ਦੇ ਸਮਝਾਇਆਂ ਕੋਈ ਨਹੀਂ ਸਮਝਦਾ। ਨਸ਼ਾ ਛਡਾਉਣ ਦੇ ਕੇਂਦਰ ਇੱਕ ਨਸ਼ਾ ਛੱਡ ਕੇ ਦੂਜਾ ਨਸ਼ਾ ਲਾਉਣ ਤੋਂ ਵੱਧ ਕੁਝ ਨਹੀਂ।
ਨਸ਼ਿਆਂ ਤੋਂ ਛੁਟਕਾਰਾ ਤਾਂ ਮਾਨਸਿਕਤਾ ਬਦਲ ਕੇ ਪਾਇਆ ਜਾ ਸਕਦਾ। ਉਸ ਨੂੰ ਚੰਗਾ ਸਾਹਿਤ ਪੜ੍ਹਨ ਲਈ ਪ੍ਰੇਰਿਤ ਕਰੋ। ਰੋਲ ਮਾਡਲ ਹਸਤੀਆਂ ਦੀ ਜਾਣਕਾਰੀ ਮੁਹੱਈਆ ਕਰਵਾਓ। ਅਜੋਕੀ ਪੜ੍ਹਾਈ ਸਿਰਫ ਵਪਾਰ ਬਣ ਕੇ ਰਹਿ ਗਈ ਹੈ। ਕਾਲਜ ਪੈਸੇ ਕਮਾਉਣ ਵਾਲੀਆਂ ਮਸ਼ੀਨਾਂ ਬਣਾ ਰਹੇ ਹਨ। ਸਮਾਜਿਕ ਪੜ੍ਹਾਈ ਜੋ ਬਹੁਤ ਜ਼ਰੂਰੀ ਹੈ, ਉਸ ਦੀ ਲੋੜ ਹੀ ਨਹੀਂ ਸਮਝੀ ਜਾ ਰਹੀ। ਮਸ਼ੀਨ ਬਣਿਆ ਬੰਦਾ ਥਕਾਵਟ ਦੂਰ ਕਰਨ ਲਈ ਨਸ਼ੇ ਦਾ ਸਹਾਰਾ ਲੈ ਕੇ ਕੁਝ ਸਮੇਂ ਲਈ ਰਾਹਤ ਮਹਿਸੂਸ ਕਰਦਾ, ਪਰ ਬਾਅਦ ਵਿੱਚ ਪੱਕਾ ਆਦੀ ਬਣ ਜਾਂਦਾ ਹੈ। ਇੱਕ ਗੱਲ ਯਾਦ ਰਹੇ ਕਿ ਗੁੱਸੇ ਤਾਂ ਬਿਲਕੁਲ ਹੀ ਨਹੀਂ ਹੋਣਾ। ਹਰੇਕ ਮਨੁੱਖ ਦਾ ਸਵੈਮਾਨ ਹੁੰਦਾ, ਖੁਦ ਉਹ ਭਾਵੇਂ ਕਿੰਨਾ ਵੀ ਮਾੜਾ ਹੋਵੇ, ਸਵੈਮਾਨ ਟੁੱਟਣ ਦੇ ਕਈ ਵਾਰ ਨਤੀਜੇ ਮਾੜੇ ਵੀ ਨਿਕਲ ਸਕਦੇ ਆ। ਰਜੇਸ਼ ਤੁਹਾਡੇ ਕਹਿਣ ਤੋਂ ਬਿਨਾਂ ਖੁਦ ਮਹਿਸੂਸ ਕਰੇ ਕਿ ਮੈਂ ਮਾਤਾ ਪਿਤਾ ਦਾ ਵਿਸ਼ਵਾਸ ਤੋੜ ਕੇ ਚੰਗਾ ਨਹੀਂ ਕੀਤਾ। ਉਸ ਦਾ ਸਿੱਟਾ ਦੂਰਗਾਮੀ ਹੋਵੇਗਾ। ਅਜਿਹਾ ਹੀ ਇੱਕ ਵਾਕਿਆ ਸਾਡੇ ਮੁਹੱਲੇ ਵਿੱਚ ਵਾਪਰਿਆ, ਤੁਹਾਡੇ ਨਾਲ ਸਾਂਝਾ ਕਰਾਂਗਾ। ਇੱਕ ਬੱਚਾ ਕਾਲਜ ਦੇ ਪਹਿਲੇ ਸਾਲ ਵਿੱਚ ਹੀ ਗਲਤ ਬੱਚਿਆਂ ਦੀ ਸੰਗਤ ਵਿੱਚ ਪੈ ਗਿਆ। ਉਹ ਬੱਚਾ ਪੜ੍ਹਾਈ ਵਿੱਚ ਹੁਸ਼ਿਆਰ ਸੀ। ਅੱਲ੍ਹੜ ਉਮਰ ਗਲਤ ਪਾਸੇ ਜਲਦੀ ਖਿੱਚੀ ਜਾਂਦੀ ਹੈ। ਪੇਪਰਾਂ ਦੇ ਦਿਨੀਂ ਗਲਤ ਬੱਚਿਆਂ ਨਾਲ ਰਲ ਕੇ ਕਾਲਜ ਵਿੱਚ ਛੁੱਟੀ ਤੋਂ ਬਾਅਦ ਪ੍ਰਿੰਸੀਪਲ ਦੇ ਦਫ਼ਤਰ ਵਿੱਚ ਚਲਾ ਗਿਆ। ਉਹ ਸਾਰੇ ਬੱਚੇ CCTV ਕੈਮਰਿਆਂ ਵਿੱਚ ਕੈਦ ਹੋ ਗਏ। ਪ੍ਰਿੰਸੀਪਲ ਨੇ ਮਹਿਸੂਸ ਕੀਤਾ ਕਿ ਇੱਕ ਲਾਇਕ ਬੱਚਾ ਮਾੜੀ ਸੰਗਤ ਵਿੱਚ ਨਹੀਂ ਬਹਿਣਾ ਚਾਹੀਦਾ। ਉਸਨੇ ਬੱਚੇ ਤੇ ਮਾਪਿਆਂ ਨੂੰ ਆਪਣੇ ਦਫ਼ਤਰ ਸੱਦ ਕੇ ਜੋ ਦੱਸਿਆ, ਉਹ ਕੁਝ ਮਾਪੇ ਮੰਨਣ ਲਈ ਤਿਆਰ ਨਾ ਹੋਏ। ਜਦੋਂ ਕੈਮਰੇ ਦੀ ਫੁਟੇਜ ਦਿਖਾਈ ਤਾਂ ਪਿਤਾ ਨੂੰ ਇੰਨਾ ਗੁੱਸਾ ਆਇਆ ਕਿ ਉਸਨੇ ਪੁੱਤਰ ਨੂੰ ਦਫ਼ਤਰ ਵਿੱਚ ਹੀ ਚਪੇੜਾਂ ਮਾਰ ਦਿੱਤੀਆਂ। ਉਸ ਬੱਚੇ ਨੇ ਉਸ ਦਿਨ ਹੀ ਮਾਪਿਆਂ ਦੀ ਗੈਰ ਹਾਜ਼ਰੀ ਵਿੱਚ ਖੁਦਕੁਸ਼ੀ ਕਰ ਲਈ। ਮੇਰਾ ਕਹਿਣ ਤੋਂ ਭਾਵ ਹੈ ਕਿ ਬੱਚੇ ਦੇ ਸਵੈਮਾਨ ਨੂੰ ਸੱਟ ਨਹੀਂ ਲੱਗਣੀ ਚਾਹੀਦੀ। ਪਿਆਰ ਅਜਿਹੀ ਵਿਧੀ ਹੈ ਜੋ ਜਾਨਵਰਾਂ ਨੂੰ ਵੀ ਬਦਲਣ ਲਈ ਮਜਬੂਰ ਕਰ ਦਿੰਦੀ ਹੈ। ਫਿਰ ਰਜੇਸ਼ ਤਾਂ ਪੜ੍ਹਿਆ ਲਿਖਿਆ ਬੱਚਾ ਹੈ, ਸਭ ਕੁਝ ਠੀਕ ਹੋ ਜਾਵੇਗਾ। ਲੰਮੇ ਚੌੜੇ ਲੈਕਚਰ ਤੋਂ ਬਾਅਦ ਭੰਵਰਾ ਜੀ ਨੇ ਆਪਣੇ ਮਿੱਤਰ ਦੇ ਮੋਢੇ ਨੂੰ ਥਪਥਪਾ ਕੇ ਹੌਸਲਾ ਦਿੱਤਾ। ਦੋਵਾਂ ਦੋਸਤਾਂ ਨੂੰ ਪਤਾ ਹੀ ਨਾ ਲੱਗਾ ਕਿ ਪਾਰਕ ਕਦੋਂ ਦੀ ਖਾਲੀ ਹੋ ਚੁੱਕੀ ਹੈ। ਉਸ ਦਿਨ ਸ਼ਰਮਾ ਜੀ ਹੌਸਲੇ ਤੇ ਉਮੀਦ ਨਾਲ ਘਰ ਮੁੜੇ ਸਨ ਤੇ ਭੰਵਰਾ ਜੀ ਦੇ ਕਹੇ ਅਨੁਸਾਰ ਅਮਲ ਕਰਨ ਲੱਗੇ ਸਨ। ਵਕਤ ਆਪਣੀ ਚਾਲ ਚੱਲਦਾ ਰਿਹਾ। ਸ਼ਰਮਾ ਜੀ ਵੱਲੋਂ ਅਚਾਨਕ ਅਜਿਹੀਆਂ ਪੁਸਤਕਾਂ ਲਿਆ ਕੇ ਦੇਣ ਨਾਲ ਰਜੇਸ਼ ਮਹਿਸੂਸ ਕਰਨ ਲੱਗ ਪਿਆ ਕਿ ਉਸਦੇ ਮਾਤਾ-ਪਿਤਾ ਨੂੰ ਉਸਦੇ ਨਸ਼ਾ ਕਰਨ ਦਾ ਪਤਾ ਲੱਗ ਗਿਆ। ਅਜਿਹੀਆਂ ਕਿਤਾਬਾਂ ਤਾਂ ਉਸਨੇ ਕਦੀ ਪੜ੍ਹੀਆਂ ਹੀ ਨਹੀਂ ਸਨ। ਪੁਸਤਕਾਂ ਵਿੱਚ ਅਜਿਹੇ ਵਿਸ਼ੇ ਨਾਲ ਸੰਬੰਧਿਤ ਕਈ ਕਹਾਣੀਆਂ ਤਾਂ ਰਜੇਸ਼ ਨੂੰ ਆਪਣੇ ਨਾਲ ਹੀ ਮਿਲਦੀਆਂ ਜੁਲਦੀਆਂ ਲੱਗੀਆਂ। ਕਿਧਰੇ ਨਸ਼ੇ ਦਾ ਆਦੀ ਜ਼ਿੰਦਗੀ ਤੋਂ ਹਾਰ ਜਾਂਦਾ ਹੈ ਤੇ ਕਿਤੇ ਬੱਚਿਆਂ ਤੋਂ ਦੁਖੀ ਮਾਂ-ਬਾਪ। ਰਜੇਸ਼ ਇੰਨੇ ਚੰਗੇ ਮਾਪਿਆਂ ਨੂੰ ਗਵਾਉਣਾ ਨਹੀਂ ਸੀ ਚਾਹੁੰਦਾ। ਆਪਣੇ ਤੋਂ ਬਗੈਰ ਆਪਣੇ ਮਾਤਾ-ਪਿਤਾ ਦੀ ਹਾਲਤ ਦੀ ਕਲਪਨਾ ਕਰਕੇ ਤਾਂ ਉਸ ਦੀ ਰੂਹ ਕੰਬ ਗਈ। ਉਹ ਸੋਚ ਰਿਹਾ ਸੀ ਕਿ ਉਸਦੇ ਮਾਤਾ-ਪਿਤਾ ਕਿੰਨੇ ਚੰਗੇ ਹਨ। ਮੇਰੇ ਨਸ਼ਾ ਕਰਨ ਦਾ ਪਤਾ ਲੱਗਣ ਦੇ ਬਾਵਜੂਦ ਮੈਨੂੰ ਲੱਜਿਤ ਨਹੀਂ ਕੀਤਾ। ਉਹ ਪਹਿਲਾਂ ਵਾਂਗ ਹੀ ਵਿਚਰ ਰਹੇ ਹਨ, ਜਿਵੇਂ ਕੁਝ ਵੀ ਪਤਾ ਨਾ ਹੋਵੇ। ਪੜ੍ਹੇ ਲਿਖੇ ਰਜੇਸ਼ ਨੂੰ ਆਤਮ ਗਿਲਾਨੀ ਜਿਹੀ ਹੋਈ। ਆਪਣੇ ਕੀਤੇ ਤੇ ਪਛਤਾਵਾ ਹੋਣ ਲੱਗਾ। ਉਸ ਨੂੰ ਇੱਕ ਕਹਾਣੀ ਵਿਚਲਾ ਵਾਕ ਯਾਦ ਆ ਗਿਆ, ਪਛਤਾਵਾ ਕਰਨ ਵਾਲੇ ਨੂੰ ਤਾਂ ਸਾਰੇ ਹੀ ਮਾਫ ਕਰ ਦਿੰਦੇ ਆ, ਮੇਰੇ ਬਾਊ ਜੀ ਤਾਂ ਹੈ ਹੀ ਬੜੇ ਚੰਗੇ। ਉਹ ਸਾਰਾ ਦਿਨ ਇਸੇ ਕਸ਼ਮਕਸ਼ ਵਿੱਚ ਉਲਝਿਆ ਰਿਹਾ ਕਿ ਮਾਫੀ ਕਿਵੇਂ ਮੰਗੀ ਜਾਵੇ। ਉਸ ਦਿਨ ਉਹ ਕੰਮ ਤੇ ਨਹੀਂ ਗਿਆ। ਦੁਪਹਿਰ ਤੋਂ ਬਾਅਦ ਸ਼ਰਮਾ ਜੀ ਨੇ ਕਿਸੇ ਸੈਮੀਨਾਰ ਤੋਂ ਵਾਪਸ ਆ ਕੇ ਹਮੇਸ਼ਾ ਤੋਂ ਉਲਟ ਜਦੋਂ ਰਜੇਸ਼ ਨੂੰ ਘਰ ਵੇਖਿਆ ਤਾਂ ਹੈਰਾਨੀ ਪ੍ਰਗਟ ਕਰਦਿਆਂ ਬੋਲੇ, ਬੇਟਾ ਤੂੰ ਅੱਜ ਕੰਮ ਤੇ ਨਹੀਂ ਗਿਆ? ਪਿਤਾ ਦੇ ਪੈਰੀਂ ਹੱਥ ਲਾ ਕੇ ਉੱਠਦਾ ਰਜੇਸ਼ ਪਿਤਾ ਦੇ ਗਲ ਲੱਗ ਕੇ ਇੱਕ ਤਰ੍ਹਾਂ ਫਫਕ ਕੇ ਰੋ ਹੀ ਪਿਆ। ਕੀ ਹੋਇਆ ਬੇਟਾ, ਕੋਈ ਦੱਸੇ ਵੀ? ਸ਼ਰਮਾ ਜੀ ਨੇ ਸਭ ਕੁਝ ਸਮਝਦਿਆਂ ਹੋਇਆਂ ਜਵਾਨ ਪੁੱਤਰ ਦੀ ਪਿੱਠ ਥਪਥਪਾ ਕੇ ਨਾਲ ਕੁੱਟਦਿਆਂ ਕਿਹਾ। ਸ਼ਰਮਾ ਜੀ ਚੰਗੇ ਸਿਹਤ ਦਾ ਅਸਰ ਮਹਿਸੂਸ ਕਰ ਰਹੇ ਸਨ। ਰਜੇਸ਼ ਨੇ ਗਲੇਡੂਆਂ ਨਾਲ ਭਰੀਆਂ ਅੱਖਾਂ ਨਾਲ ਪਿਤਾ ਵੱਲ ਝਾਕਦਿਆਂ ਕਿਹਾ, ਪਿਤਾ ਜੀ ਮੈਨੂੰ ਮਾਫ ਕਰ ਦਿਓ, ਮੈਂ ਅਣਜਾਣੇ ਹੀ ਬਹੁਤ ਦੂਰ ਨਿਕਲ ਗਿਆ ਸਾਂ। ਤੁਹਾਡੀ ਦੂਰ ਅੰਦੇਸ਼ੀ ਨੇ ਮੈਨੂੰ ਵਾਪਸ ਮੋੜ ਲਿਆ ਹੈ। ਹੁਣ ਮੈਂ ਜ਼ਿੰਦਗੀ ਵਿੱਚ ਕਦੇ ਵੀ ਕੋਈ ਨਸ਼ਾ ਨਹੀਂ ਕਰਾਂਗਾ, ਬੇਸ਼ੱਕ ਨਸ਼ੇ ਬਗੈਰ ਮੈਨੂੰ ਮਰਨਾ ਹੀ ਕਿਉਂ ਨਾ ਪਵੇ। ਰਜੇਸ਼ ਦੇ ਚਿਹਰੇ ਤੇ ਦ੍ਰਿੜ ਸੰਕਲਪ ਸਾਫ਼ ਝਲਕ ਰਿਹਾ ਸੀ। ਪੁੱਤਰ ਸਵੇਰ ਦਾ ਭੁੱਲਿਆ ਜੇ ਸ਼ਾਮ ਨੂੰ ਘਰ ਪਰਤ ਆਵੇ ਤਾਂ ਉਸ ਨੂੰ ਭੁੱਲਿਆ ਨਹੀਂ ਆਖਦੇ। ਪਿਤਾ ਵੱਲੋਂ ਪੁੱਤਰ ਨੂੰ ਦੋਹਾਂ ਮੋਢਿਆਂ ਤੋਂ ਫੜ ਕੇ ਹਲੂਣਦਿਆਂ ਖੁਸ਼ੀ ਨਾਲ ਅੱਖਾਂ ਝਲਕ ਪਈਆਂ। ਉਸ ਤੋਂ ਬਾਅਦ ਮਾਂ ਵੀ ਪੁੱਤਰ ਨੂੰ ਬੁੱਕਲ ਵਿੱਚ ਲੈ ਕੇ ਭਾਵੁਕ ਹੁੰਦੀ ਬੋਲੀ, ਏ ਸੱਚੇ ਪਾਤਸ਼ਾਹ, ਸਭ ਮਾਵਾਂ ਦੇ ਬੱਚਿਆਂ ਨੂੰ ਸੁਮੱਤ ਬਖਸ਼ੀਂ। ਅਗਲੇ ਦਿਨ ਸੈਰ ਮੌਕੇ ਸ਼ਰਮਾ ਜੀ ਦਾ ਖਿੜਿਆ ਚਿਹਰਾ ਵੇਖ ਕੇ ਭੰਵਰਾ ਜੀ ਬੋਲੇ, ਲੱਗਦਾ ਸਾਡਾ ਮਿਸ਼ਨ ਕਾਮਯਾਬ ਰਿਹਾ ਹੈ। ਇਹ ਤੁਹਾਡੀ ਮਿਹਰਬਾਨੀ ਹੈ ਸਰਦਾਰ ਸਾਹਿਬ, ਕਹਿ ਕੇ ਸ਼ਰਮੇ ਨੇ ਆਪਣੇ ਮਿੱਤਰ ਨੂੰ ਕਲਾਵੇ ਵਿੱਚ ਲੈ ਲਿਆ। ਧੰਨਵਾਦ।